ਅਮਰੀਕਾ ਨੂੰ ਚਲਾਉਣ ਵਾਲਾ ਦੁਨੀਆ ਦਾ ਸਭ ਤੋਂ ਪਾਵਰਫੁਲ ਦੇਸ਼, ਜਿਹਦੀ ਜੀਡੀਪੀ ਦੁਨੀਆ ਤੋਂ ਸਭ ਤੋਂ ਜ਼ਿਆਦਾ ਆ, ਉਹ ਜਿਹੜਾ ਸਾਮਰਾਜੀ ਨੀਤੀਆਂ ਜਿਹੜੀਆਂ ਉਹਦੀਆਂ ਪੈਨਸ਼ਨ ਵੀ ਰਿਵਾਈਜ਼ ਹੁੰਦੀ ਆ। ਪੈਂਹਠ ਸਾਲ ਦੀ ਸਰਵਿਸ ਤੇ ਪੰਜ ਪਰਸੈਂਟ ਪੈਨਸ਼ਨ ਚ ਵਾਧਾ ਹੁੰਦਾ, ਸੱਤਰ ਸਾਲ ਦੀ ਉਮਰ ਤੇ ਪੰਜ ਪਰਸੈਂਟ ਵਾਧਾ ਹੁੰਦਾ, ਜਦੋਂ ਤੁਸੀਂ ਅੱਸੀ ਸਾਲ ਦੀ ਉਮਰ ਦੇ ਹੋਗੇ ਵੀਹ ਪਰਸੈਂਟ ਵਾਧਾ ਹੋਊ। ਤੇ ਜੇ ਕਿਤੇ
ਪੰਜਾਬ ਸਰਕਾਰ ਮੁਰਦਾਬਾਦ, ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ।
ਦੱਸਿਆ ਗਿਆ ਇਹ ਜੀ ਕਬਰ ਚ ਮੁੜ ਕੇ ਨਹੀਂ ਉੱਠ ਸਕਦਾ ਕਿ ਹੁਣ ਸਾਮਰਾਜੀ ਨੀਤੀਆਂ ਦਾ ਦੌਰ ਆ ਗਿਆ, ਕੈਪੀਟਲ ਸਿਸਟਮ ਹੀ ਡਿਵੈਲਪ ਹੋਵੇਗਾ। ਉਹ ਸਿਸਟਮ ਦਾ ਵੀ ਅੰਤ ਆਉਣਾ ਸੀ ਤੇ ਆ ਗਿਆ ਉਹ ਅੰਤ। ਅੱਜ ਟਰੰਪ ਕੋਲੇ ਕੋਈ ਚਿਹਰਾ ਨਹੀਂ ਰਹਿ ਗਿਆ ਕਿ ਲੋਕਾਂ ਨੂੰ ਬਚਾ ਲੇ। ਉਹਨੂੰ ਮੋਦੀ ਦੀ ਯਾਰ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜੀ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਸਟੇਟ ਜਨਰਲ ਸੈਕਟਰੀ ਸੈਕਟਰੀ ਡੀਟੀਐਫ ਪੰਜਾਬ। ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਪੰਜਾਬ ਸਰਕਾਰ ਦੀਆਂ ਅਰਥੀਆਂ, ਇਹਨਾਂ ਦੇ ਐਮਐਲਏ, ਇਹਨਾਂ ਦੇ ਐਮਪੀ, ਇਹਨਾਂ ਦੇ ਐਮ- ਮ- ਮੰਤਰੀ ਜਾਂ ਇਹਨਾਂ ਦੇ ਜਿਹੜੇ ਲੀਡਰ ਆ, ਪਬਲਿਕ ਲੀਡਰ ਆ, ਉਹਨਾਂ ਦੇ ਘਰਾਂ ਅੱਗੇ ਅਰਥੀਆਂ ਫੂਕ ਰਹੇ ਆ। ਤੇ ਜਿਹੜੀ ਇਹਨਾਂ ਨੇ ਅਖੌਤੀ ਨੋਟੀਫਿਕੇਸ਼ਨ ਕੀਤਾ ਸੀ ਦੋ ਹਜ਼ਾਰ ਪੱਚੀ ਦੇ ਵਿੱਚ, ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ, ਕਿ ਅਸੀਂ ਓਪੀਐਸ ਪੁਰਾਣੀ ਪੈਨਸ਼ਨ ਲਾਗੂ ਕਰ ਰਹੇ ਹਾਂ, ਉਸ ਨੋਟੀਫਿਕੇਸ਼ਨ ਦੀਆਂ ਕਾਪੀਆਂ ਅਸੀਂ ਇਹਨਾਂ ਦੇ ਸਪੋਕਸਮੈਨਾਂ ਨੂੰ, ਇਹਨਾਂ ਦੇ ਮੰਤਰੀਆਂ ਨੂੰ ਵਾਪਸ ਕਰਕੇ ਆਉਣੀਆਂ, ਤਾਂ ਜੋ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਯਾਦ ਏ ਕਿ ਅਸੀਂ ਲੋਕਾਂ ਨਾਲ ਵਾਅਦੇ ਕਰੇ ਸੀ, ਇਹ ਵਾਅਦਿਆਂ ਤੇ ਜੇਕਰ ਅਸੀਂ ਨਹੀਂ ਪੂਰੇ ਉਤਰਾਂਗੇ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਵੀ ਸੰਕਟ 'ਚ ਆਉਣਾ। ਦੋ ਹਜ਼ਾਰ ਸੋਲਾਂ ਦੋ ਹਜ਼ਾਰ ਛੱਬੀ ਦਾ ਸਾਲ ਆ ਜਿਹੜਾ ਚੋਣਾਂ ਦਾ ਸਾਲ ਆ, ਕਿਉਂਕਿ ਬਾਈ 'ਚ ਸਰਕਾਰ ਬਦਲ ਜਾਣੀ ਆ। ਤਾਂ ਅਸੀਂ ਜਥੇਬੰਦੀਆਂ ਵਾਲੇ ਇਹ ਗੱਲ ਮੰਗ ਕਰਾਂਗੇ ਕਿ ਜਿਹੜੀ ਓਪੀਐਸ ਜਿਹੜਾ ਉਹ ਵਾਅਦਾ ਕਰਕੇ ਆਏ ਸੀ ਕਿ ਅਸੀਂ ਲਾਗੂ ਕਰਾਂਗੇ, ਤਾਂ ਉਹਨੂੰ ਉਹ ਲਾਗੂ ਕਰਨ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਡੈਮੋਕਰੇਟਿਕ ਟੀਚਰ ਫਰੰਟ ਹੋਰ ਭਰਾਤਰੀ ਜਥੇਬੰਦੀਆਂ ਨੂੰ ਲੈ ਕੇ ਅਸੀਂ ਵੱਡੇ ਸੰਘਰਸ਼ ਦੀ ਤਿਆਰੀ ਵਿੱਢਾਂਗੇ ਅਗਲੇ ਸਾਲਾਂ ਦੇ ਵਿੱਚ, ਅਗਲੇ ਦਿਨਾਂ ਦੇ ਵਿੱਚ।
ਕਿਸ ਤਰ੍ਹਾਂ ਦਾ ਸੰਘਰਸ਼ ਹੋ ਸਕਦਾ ਜੀ?
ਅਸੀਂ ਇਸ ਤੋਂ ਅਗਲਾ ਸਟੈਪ ਆ ਸਾਡਾ, ਅਸੀਂ ਪੰਜਾਬ ਲੈਵਲ ਤੇ ਸਰਕਾਰ ਲੋਕ ਅਧਿਆਪਕਾਂ ਦੀਆਂ ਆਰਥਿਕ ਮਸਲਿਆਂ ਦੇ ਉੱਤੇ ਜਾਂ ਹੋਰ ਜਿਹੜੀਆਂ ਵਿਭਾਗੀ ਮੰਗਾਂ, ਵਿਦਿਆਰਥੀਆਂ ਦੀਆਂ ਮੰਗਾਂ, ਉਹਨਾਂ ਮੰਗਾਂ ਦੇ ਉੱਤੇ ਸੂਬਾ ਅ, ਪੱਧਰ ਦਾ ਪ੍ਰੋਗਰਾਮ ਅਸੀਂ ਸੰਗਰੂਰ ਵਿਖੇ ਕਰਨਾ। ਉਸ ਦੇ ਵਿੱਚ ਵੱਡੀ ਗਿਣਤੀ ਅਸੀਂ ਅਧਿਆਪਕਾਂ ਦੀ ਸ਼ਾਮਲ ਕਰਾਵਾਂਗੇ। ਅਸੀਂ ਹਮ ਖਿਆਲੀ ਜਥੇਬੰਦੀਆਂ ਨਾਲ ਵੀ ਅਸੀਂ ਅ, ਰਾਬਤਾ ਕਾਇਮ ਕਰ ਰਹੇ ਹਾਂ। ਅਸੀਂ ਮੰਗ ਕਰਦੇ ਹਾਂ ਸਾਰੀਆਂ ਜਿਹੜੇ ਫਰੰਟ ਲੜ ਰਹੇ ਆ ਕਿ ਆਓ ਇਸ ਲੜਾਈ ਨੂੰ ਇੱਕ ਸਾਂਝੇ ਰੂਪ ਵਿੱਚ ਲਈਏ, ਕਿਉਂਕਿ ਦੁਸ਼ਮਣ ਸਾਡਾ ਤਾਕਤਵਰ ਆ। ਜੇ ਦੁਸ਼ਮਣ ਦੇ ਚਾਰ ਪੰਜੇ ਉਂਗਲਾਂ ਖਿਲਾਰ ਕੇ ਮਾਰਾਂਗੇ, ਪੰਜੇ ਦੀਆਂ ਪੰਜੇ ਟੁੱਟ ਜਾਣਗੀਆਂ। ਜੇ ਅਸੀਂ ਇਹਦਾ ਕੁਝ ਬਣਾ ਕੇ ਮਾਰ ਲਾਂਗੇ, ਕੁਛ ਨਾ ਕੁਛ ਅਗ- ਦੁਸ਼ਮਣ ਦਾ ਨੁਕਸਾਨ ਕਰ ਸਕਦੇ ਹਾਂ। ਸੋ ਆਓ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਲੜਾਈ ਨੂੰ ਜਰਮਾ ਦਈਏ। ਸਾਡੀ ਇਹ ਅਧਿਆਪਕ ਜਥੇਬੰਦੀਆਂ ਨੂੰ ਵੱਖ-ਵੱਖ ਮੁਲਾਜ਼ਮਾਂ ਨੂੰ ਇਹ ਮੰਗ ਆ ਕਿ ਓਪੀਐਸ ਦੀ ਮੰਗ ਬਹੁਤ ਵੱਡੀ ਮੰਗ ਆ। ਅੱਜ ਮੈਡਮ ਸੀਤਾਰਮਨ ਦਾ ਬਿਆਨ ਆਇਆ ਕਿ ਅਸੀਂ ਓਪੀਐਸ ਲਾਗੂ ਨਹੀਂ ਕਰ ਰਹੇ। ਹਾਂ, ਸਾਨੂੰ ਪਤਾ ਕਿ ਓਪੀਐਸ ਉਹ ਐ ਲਾਗੂ ਨਹੀਂ ਕਰਨਗੇ, ਉਹਨਾਂ ਦਾ ਇਹ ਵਿਚਾਰ ਆ। ਪਰ ਉਸ ਵਿਚਾਰ ਨੂੰ ਪਿੱਛੇ ਮੋੜਨਾ, ਅੱਗੇ ਕਿਸਾਨਾਂ ਬਾਰੇ ਵੀ ਕਹਿੰਦੇ ਸੀ ਕਿ ਮੋਦੀ ਹੈ ਤਾਂ ਮੁਮਕਿਨ ਹੈ। ਇਹ ਤਾਂ ਅਸੀਂ ਬ- ਇਹ ਤਾਂ ਜਿਹੜਾ ਕੁਝ ਮੋਦੀ ਨੇ ਕਹਿਤਾ ਪਿੱਛੇ ਨਹੀਂ ਮੁੜਦਾ, ਪਰ ਪਿੱਛੇ ਮੁੜਿਆ ਉਹ ਉਹ ਉਹਨੇ ਤਿੰਨ ਖੇਤੀ ਕਾਨੂੰਨ ਵਾ- ਵਾਪਸ ਲਏ। ਅਸੀਂ ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਮਜਬੂਰ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਉਹ ਐਨਪੀਐਸ ਤੇ ਯੂਪੀਐਸ ਰੱਦ ਕਰਕੇ ਓਪੀਐਸ ਲਾਗੂ ਕਰਨ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਸਰ?
ਬਲਜਿੰਦਰ ਸਿੰਘ ਜੀ, ਸੀਨੀਅਰ ਮੀਤ ਪ੍ਰਧਾਨ ਡੀਟੀਐਫ ਬਠਿੰਡਾ। ਅੱਜ ਡੀਟੀਐਫ ਪੰਜਾਬ ਵੱਲੋਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਪਣੀ ਦਿੱਤੀ ਗਰੰਟੀ ਨੂੰ ਪੂਰਾ ਨਾ ਕਰਨ ਤੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗਰੰਟੀ ਦਿੱਤੀ ਸੀਗੀ, ਪਰ ਸਰਕਾਰ ਨੇ ਅਕਤੂਬਰ ਨ- ਅ, ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਲੰਗੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਉਹ ਵੀ ਰਾਜਸਥਾਨ ਦੇ ਵਿੱਚ ਚੋਣ ਸਟੰਟ ਕਰਕੇ। ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਸਰਕਾਰ ਨੇ ਧੋਖਾ ਕੀਤਾ ਹੈਗਾ, ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਹੈਗੀ। ਅੱਜ ਡੀਟੀਐਫ ਵੱਲੋਂ ਪੂਰੇ ਪੰਜਾਬ ਪੱਧਰ ਦੇ ਜਿਹੜਾ ਹੈਗਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈਗਾ। ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਅਹ, ਜਿਹੜਾ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾ ਰਹੀਆਂ ਤੇ ਅੱਜ ਨਾਲ ਜਿਹੜਾ ਉਹਨਾਂ ਨੇ ਲੰਗੜਾ ਨੋਟੀਫਿਕੇਸ਼ਨ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਕੀਤਾ ਸੀਗਾ, ਉਹ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀਆਂ ਦੇ ਰਾਹੀਂ, ਉਹਨਾਂ ਦੇ ਸਟੇਟ ਦੇ ਆਗੂਆਂ ਦੇ ਰਾਹੀਂ ਮੁੱਖ ਮੰਤਰੀ ਨੂੰ ਵਾਪਸ ਭੇਜ ਰਹੇ ਹਾਂ ਕਿ ਇਹ ਤੁਹਾਡਾ ਜਿਹੜਾ ਲੰਗੜਾ ਨੋਟੀਫਿਕੇਸ਼ਨ ਸਾਨੂੰ ਮਨਜ਼ੂਰ ਨਹੀਂ ਹੈ। ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਪੂਰਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਜੀਪੀਐਫ ਨੰਬਰ ਅਲਾਟ ਕੀਤੇ ਜਾਣ, ਜੀਪੀਐਫ ਦੀ ਕਟੌਤੀ ਹੋਵੇ, ਐਨਪੀਐਸ ਦੇ ਵਿੱਚ ਜਿਹੜੇ ਮੁਲਾਜ਼ਮਾਂ ਦੇ ਪੈਸੇ ਕੱਟੇ ਗਏ ਆ ਉਹ ਸਾਰੇ ਮੁਲਾਜ਼ਮਾਂ ਦੇ ਖਾਤੇ ਦੇ ਵਿੱਚ ਆਉਣ। ਸਰਕਾਰ ਮੁਲਾਜ਼ਮਾਂ ਦੇ ਨਾਲ ਧੋਖਾ ਨਾ ਕਰੇ। ਸਰਕਾਰ ਮੁਲਾਜ਼ਮਾਂ ਦੇ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਰੋਕੀ ਬੈਠੀ ਆ, ਡੀਏ ਦੀਆਂ ਕਿਸ਼ਤਾਂ ਰਹਿੰਦੀਆਂ ਨੇ, ਪੇ ਕਮਿਸ਼ਨ ਦੇ ਬਕਾਏ ਰਹਿੰਦੇ ਨੇ। ਸਰਕਾਰ ਆਰਥਿਕ ਤੌਰ ਤੇ ਮੁਲਾਜ਼ਮਾਂ ਦੀਆਂ ਸਾਰੀਆਂ ਜਿਹੜੀਆਂ ਅਦਾਇਗੀਆਂ ਨੱਪੀ ਬੈਠੀ ਆ। ਇੱਕ ਇੱਕ ਮੁਲਾਜ਼ਮ ਦਾ ਲਗਭਗ ਸੱਤ ਤੋਂ ਅੱਠ ਲੱਖ ਰੁਪਈਆ ਸਰਕਾਰ ਵੱਲੀ ਬਕਾਇਆ। ਅੱਜ ਅੱਕੇ ਹੋਏ ਮੁਲਾਜ਼ਮਾਂ ਨੇ ਡੈਮੋਕਰੇਟਿਕ ਟੀਚਰਸ ਫਰੰਟ ਪੰਜਾਬ ਸੂਬਾ ਪ੍ਰਧਾਨ ਦਿਗਵਿਜੇਪਾਲ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਅ, ਜਦੋਂ ਅਸੀਂ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ, ਇਸ ਤੋਂ ਬਾਅਦ ਅਸੀਂ ਸੰਗਰੂਰ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਾ ਕੇ ਵੱਡਾ ਪ੍ਰੋਗਰਾਮ ਜਿਹੜਾ ਹੈਗਾ ਕਰਨਾ। ਇਹ ਅਸੀਂ ਸਰਕਾਰ ਨੂੰ ਅੱਜ ਦੇ ਇਸ ਐਕਸ਼ਨ ਦੇ ਵਿੱਚ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਅ, ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਨ ਤੇ ਪੁਰਾਣੀ ਪੈਨਸ਼ਨ ਬਹਾਲ ਕਰੇ, ਨਹੀਂ ਆਉਣ ਵਾਲੇ ਸਮੇਂ ਸਿੱਟੇ ਭੁਗਤਣ ਨੂੰ ਸਰਕਾਰ ਤਿਆਰ ਰਵੇ।